ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੀ ਕਹਾਣੀ ਆ, ਜਿਹਨੇ ਵਿਆਹ ਤੋਂ ਬਾਅਦ ਜਲਦਬਾਜ਼ੀ ਦੇ ਵਿੱਚ ਤਲਾਕ ਦਾ ਫੈਸਲਾ ਲਿਆ ਤੇ ਉਸ ਤੋਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਤਲਾਕ ਨਾਮ ਲੈਣਾ ਜਿੰਨਾ ਸੌਖਾ ਗਾ, ਉਹ ਤਲਾਕ ਲੈ ਕੇ ਰਹਿਣਾ ਕਿੰਨਾ ਔਖਾ। ਸੀਮਾ ਕਾਲਜ ਦੇ ਵਿੱਚ ਪੜ੍ਹਦੀ ਆ ਤੇ ਕਾਲਜ ਦੀ ਪੜ੍ਹਾਈ ਹੈ ਜਿਹੜੀ ਉਹਦੀ ਚੱਲ ਰਹੀ ਹੁੰਦੀ ਆ। ਉਸੇ ਕਾਲਜ ਦੇ ਵਿੱਚ ਦੇਵ ਨਾਮ ਦਾ ਮੁੰਡਾ ਦਾਖਲ ਹੁੰਦਾ। ਸੀਮਾ ਤੇ ਦੇਵ ਇੱਕ ਦੂਜੇ ਨੂੰ ਹੌਲੀ-ਹੌਲੀ ਜਾਣਨ ਪਹਿਚਾਣਨ ਲੱਗਦੇ ਆ, ਦੋਸਤ ਬਣ ਜਾਂਦੇ ਆ। ਦੋਨਾਂ ਦੀ ਦੋਸਤੀ ਇੰਨੀ ਗਹਿਰੀ ਹੋ ਜਾਂਦੀ ਆ ਵੀ ਉਹ ਇੱਕ ਦੂਜੇ ਨਾਲ ਰਹਿਣ ਦੀਆਂ ਕਸਮਾਂ ਖਾ ਲੈਂਦੇ ਆ। ਸੀਮਾ ਜਿਹੜੀ ਨਾਰਮਲ ਫੈਮਿਲੀ ਤੋਂ ਹੁੰਦੀ ਆ ਤੇ ਦੇਵ ਇੱਕ ਵਧੀਆ ਘਰਾਣੇ ਦਾ ਮੁੰਡਾ ਹੁੰਦਾ, ਪਰ ਦੋਨੋਂ ਆਪਣੀ ਪੜ੍ਹਾਈ, ਆਪਣੇ ਕਰਤੱਵਾਂ ਪ੍ਰਤੀ ਸਮਰਪਿਤ ਹੁੰਦੇ ਆ। ਇੱਕ ਦੂਜੇ ਪ੍ਰਤੀ ਵੀ ਦੋਨੋਂ ਇਮਾਨਦਾਰ ਹੁੰਦੇ ਆ। ਦੇਵ ਤੇ ਸੀਮਾ ਦੋਨੋਂ ਇਕੱਠੇ ਪੜ੍ਹਾਈ ਪੂਰੀ ਕਰਦੇ ਆ। ਸੀਮਾ ਘਰ ਦੇ ਵਿੱਚ ਹੀ ਰਹਿੰਦੀ ਆ ਤੇ ਦੇਵ ਆ ਕੋਈ ਨੌਕਰੀ ਕਰਨ ਲੱਗ ਜਾਂਦਾ। ਫਿਰ ਸੀਮਾ ਦੇਵ ਨੂੰ ਕਹਿੰਦੀ ਆ ਕਿ ਘਰੇ ਗੱਲ ਕਰੋ ਵੀ ਆਪਾਂ ਵਿਆਹ ਕਰਵਾਉਣਾ ਗਾ। ਦੇਵ ਕਹਿੰਦਾ ਵੀ ਮੇਰੇ ਘਰ ਦੇ ਮੇਰੇ ਵਿਆਹ ਲਈ ਇੰਨੇ ਹਜੇ ਕਾਹਲੇ ਨਹੀਂ ਹੈਗੇ, ਪਰ ਉਹ ਮੇਰੇ ਤੋਂ ਬਾਹਰ ਵੀ ਨਹੀਂ ਹੈਗੇ, ਚਲ ਮੈਂ ਗੱਲ ਕਰਕੇ ਵੇਖੂੰਗਾ। ਸੀਮਾ ਕਹਿੰਦੀ ਵੀ ਮੇਰੇ ਘਰ ਦੇ ਔਖੇ ਆ ਥੋੜ੍ਹੇ ਮਨਾਉਣੇ, ਵੀ ਮੰਨਣੇ ਨਹੀਂ ਹੈਗੇ। ਦੇਵ ਕਹਿੰਦਾ ਵੀ ਮੈਨੂੰ ਘਰੇ ਗੱਲ ਕਰ ਲੈਣ ਦੇ, ਵੀ ਜਦੋਂ ਮੈਂ ਘਰੇ ਗੱਲ ਕਰ ਲਈ, ਆਪਣੇ ਘਰ ਦੇ ਮਨਾ ਲਏ, ਵੀ ਤੇਰੇ ਘਰਦਿਆਂ ਨੂੰ ਤਾਂ ਅਸੀਂ ਆਪੇ ਮਨਾ ਲਾਂਗੇ। ਚਲੋ ਦੇਵ ਆ ਘਰੇ ਗੱਲ ਕਰਦਾ, ਆਪਣੇ ਮਾਤਾ ਪਿਤਾ ਕੋਲ ਕਰਦਾ ਗੱਲ ਵੀ ਮੈਨੂੰ ਇੱਕ ਕੁੜੀ ਪਸੰਦ ਆ ਹਨਾ, ਤੇ ਥੋੜ੍ਹੇ ਨਾਰਮਲ ਫੈਮਿਲੀ ਤੋਂ ਆ ਕੁੜੀ, ਸਿਆਣੀ ਆ, ਬਹੁਤ ਸੋਹਣੀ ਆ। ਤਾਂ ਉਹਦੇ ਘਰ ਦੇ ਕਹਿੰਦੇ ਵੀ ਦੇਖ ਤੂੰ ਨੌਕਰੀ ਕਰਦਾ ਹਨਾ, ਤੂੰ ਆਪਣੀ ਜ਼ਿੰਦਗੀ ਦਾ ਫੈਸਲਾ ਲੈ ਸਕਦਾ, ਜੇ ਤੈਨੂੰ ਕੋਈ ਇਤਰਾਜ਼ ਨਹੀਂ ਸਾਨੂੰ ਕੋਈ ਇਤਰਾਜ਼ ਨਹੀਂ। ਚਲੋ ਦੇਵ ਦੇ ਘਰ ਦੇ ਮੰਨ ਜਾਂਦੇ ਆ। ਉਸ ਤੋਂ ਬਾਅਦ ਦੇਵ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਵੀ ਹੁਣ ਸੀਮਾ ਦੇ ਘਰ ਰਿਸ਼ਤਾ ਲੈ ਕੇ ਜਾਣਾਗਾ। ਅੱਗੋਂ ਸੀਮਾ ਦਾ ਭਰਾ ਜਿਹੜਾ ਉਹ ਛੋਟਾ ਹੁੰਦਾ ਤੇ ਸੀਮਾ ਦੇ ਪਿਓ ਨਹੀਂ ਹੁੰਦਾ, ਦੋਨੋਂ ਮਾਵਾਂ ਧੀਆਂ ਹੀ ਹੁੰਦੀਆਂ। ਪਰ ਫਿਰ ਵੀ ਸੀਮਾ ਨੂੰ ਇਹ ਡਰ ਹੁੰਦਾ ਵੀ ਮੇਰੀ ਮਾਂ ਨੇ ਇਸ ਰਿਸ਼ਤੇ ਲਈ ਮੰਨਣਾ ਨਹੀਂ। ਦੇਵ ਆਪਣੇ ਮਾਂ ਪਿਓ ਨੂੰ ਲੈ ਕੇ ਸੀਮਾ ਦੇ ਘਰ ਜਾਂਦਾ ਤੇ ਸੀਮਾ ਦੇ ਮਾਂ-ਬਾਪ ਸੀਮਾ ਦਾ ਹੱਥ ਦੇਵ ਲਈ ਮੰਗਦੇ ਆ। ਸੀਮਾ ਦੀ ਮਾਂ ਨੂੰ ਉਹ ਆਪਣੇ ਬਾਰੇ ਦੱਸਦੇ ਆ ਹਨਾ, ਉਹ ਕਹਿੰਦੇ ਆ ਵੀ ਤੁਸੀਂ ਕਿਤੋਂ ਮਰਜ਼ੀ ਪਤਾ ਕਰ ਲਓ, ਸਾਡੇ ਹਨਾ ਇੰਨੀ ਕੁ ਪ੍ਰਾਪਰਟੀ ਆ, ਆਹ ਸਾਡੀ ਫੈਮਿਲੀ ਆ, ਸਾਨੂੰ ਕੁੜੀ ਸਿਆਣੀ ਚਾਹੀਦੀ ਆ ਬਸ ਜੋ ਸਾਡਾ ਸਤਿਕਾਰ ਕਰੇ। ਸੀਮਾ ਦੀ ਮਾਂ ਉਹ ਕਹਿੰਦੀ ਵੀ ਮੈਨੂੰ ਇੱਕ ਹਫ਼ਤੇ ਦਾ ਟਾਈਮ ਦਿਓ ਵੀ ਮੈਂ ਆਪਣੇ ਭਰਾ ਨਾਲ ਰਾਏ ਕਰਨੀ ਆ ਹਨਾ, ਰਿਸ਼ਤੇਦਾਰਾਂ ਨਾਲ, ਵੀ ਜੇ ਇਹਦੇ ਸਿਰ ਤੇ ਇਹਦੇ ਪਾਪਾ ਹੁੰਦੇ ਤਾਂ ਉਹ ਜਿਵੇਂ ਮਰਜ਼ੀ ਕਰਦੇ। ਚਲੋ ਦੇਵ ਦੇ ਮੰਮੀ ਪਾਪਾ ਰਿਸ਼ਤੇ ਦੀ ਆਫਰ ਦੇ ਕੇ ਇੱਕ ਹਫ਼ਤੇ ਦਾ ਟਾਈਮ ਦੇ ਕੇ ਆ ਜਾਂਦੇ ਆ। ਉਸ ਤੋਂ ਬਾਅਦ ਸੀਮਾ ਦੀ ਮਾਂ ਆਪਣੇ ਭਰਾ ਨਾਲ ਗੱਲ ਕਰਦੀ ਆ ਤੇ ਆਪਣੇ ਭਰਾ ਨੂੰ ਕਹਿੰਦੀ ਆ ਕਿ ਉਹਨਾਂ ਦੀ ਫੈਮਿਲੀ ਬਾਰੇ ਪਤਾ ਕਰ।
ਸੀਮਾ ਦਾ ਮਾਮਾ ਦੇਵ ਦੀ ਫੈਮਿਲੀ ਬਾਰੇ ਪਤਾ ਕਰਦਾ ਤਾਂ ਉਹ ਆਪਣੀ ਭੈਣ ਨੂੰ ਕਹਿੰਦਾ ਵੀ ਭੈਣੇ, ਉਹ ਤਾਂ ਕਾਫੀ ਅਮੀਰ ਨੇ, ਪ੍ਰਾਪਰਟੀ ਵਧੀਆ ਉਹਨਾਂ ਦੀ, ਵੀ ਉਹ ਇਹਦਾ ਰਿਸ਼ਤਾ ਕਿੱਥੋਂ ਲੈ ਲੈਣਗੇ? ਉਹ ਕਹਿੰਦੀ ਵੀ ਰਿਸ਼ਤਾ ਤਾਂ ਉਹ ਆਪ ਹੀ ਲੈਣ ਆਏ ਸੀ। ਤਾਂ ਸੀਮਾ ਦਾ ਮਾਮਾ ਕਹਿੰਦਾ ਵੀ ਦੇਣ ਲੈਣ ਦੀ ਗੱਲ ਕਰ ਲਈਏ ਆਪਾਂ, ਕਿਤੇ ਇਹ ਨਾ ਹੋਵੇ ਮੌਕੇ ਤੇ ਦਾਜ ਮੰਗ ਲੈਣ। ਚਲੋ ਸੀਮਾ ਦਾ ਮਾਮਾ ਆਉਂਦਾ ਤੇ ਸੀਮਾ ਦੀ ਮੰਮੀ ਨਾਲ ਗੱਲ ਕਰਦਾ। ਦੋਨੋਂ ਭੈਣ ਭਰਾ ਦੇਵ ਦੇ ਘਰ ਜਾਂਦੇ ਆ। ਰਿਸ਼ਤੇ ਦੀ ਗੱਲ ਜਿਹੜੀ, ਉਹ ਕਹਿੰਦੇ ਵੀ ਰਿਸ਼ਤਾ ਸਾਨੂੰ ਮਨਜ਼ੂਰ ਆ, ਪਰ ਤੁਹਾਡੀ ਫੈਮਿਲੀ ਦਾ ਤੇ ਸਾਡੀ ਫੈਮਿਲੀ ਦਾ ਜਿਹੜਾ ਸਟੈਂਡਰਡ ਦਾ ਫਰਕ ਆ, ਵੀ ਕੱਲ੍ਹ ਨੂੰ ਤੁਸੀਂ ਕਹੋ ਦਾਜ ਦਹੇਜ ਤਾਂ ਸਾਡੇ ਕੋਲ ਹੈ ਨਹੀਂ ਦੇਣ ਨੂੰ। ਤਾਂ ਦੇਵ ਦੇ ਪਾਪਾ ਕਹਿੰਦੇ ਕਿ ਸਾਨੂੰ ਦਾਜ ਦਹੇਜ ਨਹੀਂ, ਸਾਨੂੰ ਕੁੜੀ ਸੰਸਕਾਰੀ ਚਾਹੀਦੀ ਆ, ਪੈਸਾ ਤਾਂ ਸਾਡੇ ਘਰੇ ਆਪਦੇ ਹੀ ਬਥੇਰਾ ਗਾ, ਵੀ ਕੁੜੀ ਸੰਸਕਾਰੀ ਹੋਵੇ, ਵਧੀਆ ਆਦਰ ਸਤਿਕਾਰ ਕਰਨ ਵਾਲੀ ਹੋਵੇ। ਚਲੋ ਸੀਮਾ ਦੀ ਮਾਂ ਕਹਿੰਦੀ ਵੀ ਮੇਰੀ ਕੁੜੀ ਬਹੁਤ ਸਿਆਣੀ ਆ, ਵੀ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਚਲੋ ਦੋਨਾਂ ਦੀ ਸਹਿਮਤੀ ਹੁੰਦੀ ਆ, ਪਰਿਵਾਰਾਂ ਦੀ ਵੀ ਸਹਿਮਤੀ ਹੋ ਜਾਂਦੀ ਆ, ਰਿਸ਼ਤਾ ਹੋ ਜਾਂਦਾ। ਸੀਮਾ ਤੇ ਦੇਵ ਬਹੁਤ ਖੁਸ਼ ਹੁੰਦੇ ਆ। ਦੇਵ ਦੀ ਫੈਮਿਲੀ ਨੇ ਸੀਮਾ ਦੇ ਵਿਆਹ ਦਾ ਜੋ ਵੀ ਖਰਚਾ ਉਹ ਆਪਣੇ ਕੋਲੋਂ ਹੀ ਕਰਨਾ ਹੁੰਦਾ, ਉਹ ਵੀ ਆਪਣੀ ਸਹਿਮਤੀ ਨਾਲ। ਸੀਮਾ ਵਿਆਹ ਕੇ ਦੇਵ ਦੇ ਘਰ ਚਲੀ ਜਾਂਦੀ ਆ। ਹੁਣ ਸੀਮਾ ਇੱਥੇ ਜਦੋਂ ਆਪਣੀ ਮਾਂ ਨਾਲ ਰਹਿੰਦੀ ਸੀ, ਉਹਦੇ ਘਰ ਦੇ ਵਿੱਚ ਭਰਾ ਛੋਟਾ ਸੀ ਤੇ ਪਿਓ ਹੈ ਨਹੀਂ ਸੀ, ਇਸ ਲਈ ਨਾ ਤਾਂ ਉਹਨੂੰ ਪਿਓ ਦਾ ਰੋਹਬ ਪਤਾ ਸੀ ਤੇ ਨਾ ਪਿਓ ਦਾ ਰੁਤਬਾ ਪਤਾ ਸੀ। ਉਹ ਆਪਣਾ ਸੁਭਾਅ ਜਿਹੜਾ ਇੱਧਰ ਦੇਵ ਦੇ ਘਰ ਆ ਕੇ ਵੀ ਉਵੇਂ ਰੱਖਦੀ ਆ। ਉਹਨੂੰ ਐਂ ਲੱਗਦਾ ਵੀ ਮੈਂ ਪਤਾ ਨਹੀਂ ਕਿੰਨੀ ਕੁ ਸੋਹਣੀ ਆ ਜਾਂ ਮੇਰੇ 'ਚ ਕਿੰਨੇ ਕੁ ਗੁਣ ਆ, ਵੀ ਇੰਨੇ ਅਮੀਰ ਘਰ ਦੇ ਮੁੰਡੇ ਨੇ ਮੇਰਾ ਰਿਸ਼ਤਾ ਮੰਗ ਕੇ ਲਿਆ। ਇਸ ਚੀਜ਼ ਦੀ ਨਾ ਉਹਦੇ 'ਚ ਈਗੋ ਆ ਜਾਂਦੀ ਆ। ਹੌਲੀ ਹੌਲੀ ਸੀਮਾ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਦੀ ਆ। ਉਹ ਖੁੱਲ੍ਹਾ ਪੈਸਾ ਉਡਾਉਂਦੀ ਆ, ਸ਼ਾਪਿੰਗ ਕਰਦੀ ਆ, ਕਿੱਟੀ ਪਾਰਟੀਆਂ ਕਰਦੀ ਆ। ਉਹਦੇ ਤੇ ਇਹ ਗੱਲ ਯਾਦ ਹੀ ਨਹੀਂ ਰਹਿੰਦੀ ਵੀ ਮੈਂ ਇੱਕ ਨਾਰਮਲ ਫੈਮਿਲੀ ਤੋਂ ਆਈ ਆ, ਤੇ ਨਾ ਹੀ ਉਹਦੇ ਇਹ ਗੱਲ ਯਾਦ ਰਹਿੰਦੀ ਆ ਵੀ ਘਰ ਦੇ ਵਿੱਚ ਮੇਰਾ ਦਿਓਰ ਆ, ਮੇਰੇ ਸੱਸ ਸਹੁਰਾ, ਉਹਨਾਂ ਪ੍ਰਤੀ ਵੀ ਮੇਰੇ ਕੋਈ ਫਰਜ਼ ਨੇ, ਜ਼ਿੰਮੇਵਾਰੀਆਂ ਨੇ। ਉਹ ਬਸ ਖੁੱਲ੍ਹਾ ਪੈਸਾ ਉਡਾਉਂਦੀ ਆ, ਘਰ ਦੇ ਕੰਮਾਂ ਦੇ ਵਿੱਚ ਵੀ ਉਹਦਾ ਕੋਈ ਧਿਆਨ ਨਹੀਂ ਹੁੰਦਾ। ਸੀਮਾ ਦੀ ਸੱਸ ਵੇਖਦੀ ਆ ਵੀ ਇਹ ਉਹੀ ਕੁੜੀ ਆ ਜਿਹੜੀ ਇੰਨੀ ਸੰਸਕਾਰੀ ਤੇ ਸਿਆਣੀ ਸੀ ਤੇ ਹੁਣ ਇਹਨੂੰ ਕੀ ਹੋ ਗਿਆ। ਹੌਲੀ ਹੌਲੀ ਸੀਮਾ ਜਿਹੜੀ ਹੈ ਨਾ ਉਹ ਕਿੱਟੀ ਪਾਰਟੀਆਂ 'ਚ ਜਾਂਦੀ ਆ, ਛੋਟੇ ਕੱਪੜੇ ਪਾਉਂਦੀ ਆ ਤੇ ਇੱਕ ਦੋ ਵਾਰ ਉਹ ਡਰਿੰਕ ਕਰਕੇ ਵੀ ਆਈ। ਇਹ ਗੱਲ ਹੁਣ ਸੀਮਾ ਦੇ ਸੱਸ ਸਹੁਰੇ ਨੂੰ ਨਹੀਂ ਪਸੰਦ ਸੀ। ਸੀਮਾ ਦੇ ਸੱਸ ਸਹੁਰੇ ਨੇ ਆਪਣੇ ਬੇਟੇ ਦੇਵ ਨੂੰ ਕਿਹਾ ਵੀ ਸੀਮਾ ਦੀਆਂ ਜਿਹੜੀਆਂ ਆਦਤਾਂ ਨੇ ਉਹ ਵਿਗੜਦੀਆਂ ਜਾਂਦੀਆਂ ਦਿਨੋਂ ਦਿਨ, ਉਹ ਆਪਣੇ ਘਰ ਦੀ ਨੂੰਹ ਆ, ਤੂੰ ਉਹਨੂੰ ਸਮਝਾ। ਤੇ ਜਦੋਂ ਦੇਵ ਕੁਛ ਵੀ ਕਹਿੰਦਾ ਤਾਂ ਸੀਮਾ ਉਹਨੂੰ ਕਹਿ ਦਿੰਦੀ ਵੀ ਤੂੰ ਮੇਰੀ ਆਜ਼ਾਦੀ ਤੇ ਜਲਦਾ, ਵੀ ਪਹਿਲਾਂ ਤਾਂ ਤੂੰ ਕਹਿੰਦਾ ਹੁੰਦਾ ਸੀ ਵੀ ਤੂੰ ਆਪਣੇ ਵਿਆਹ ਤੋਂ ਬਾਅਦ ਜੋ ਮਰਜ਼ੀ ਕਰੀਂ ਤੈਨੂੰ ਆਜ਼ਾਦੀ ਹੋਊਗੀ, ਵੀ ਹੁਣ ਤੂੰ ਬੰਦਸ਼ ਲਾਉਣਾ। ਦੇਵ ਉਹਨੂੰ ਸਮਝਾਉਂਦਾ ਕਿ ਸੀਮਾ ਵੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਛੋਟੇ ਕੱਪੜੇ ਪਾ ਕੇ ਅੱਧੀ ਰਾਤ ਤੱਕ ਬਾਹਰ ਤੁਰੇ ਫਿਰੋ, ਆਜ਼ਾਦੀ ਹੋ ਆਜ਼ਾਦੀ ਦੇ ਹੋਰ ਵੀ ਮਾਇਨੇ ਹੁੰਦੇ ਆ, ਡਰਿੰਕ ਕਰਨੀ ਚੰਗੇ ਘਰਾਂ ਦੀਆਂ ਨੂੰਹਾਂ ਧੀਆਂ ਨੂੰ ਨਹੀਂ ਸੋਹੰਦੀ ਹੈਗੀ। ਉਹ ਬੜਾ ਸਮਝਾਉਣ ਦੀ ਕੋਸ਼ਿਸ਼ ਕਰਦਾ ਪਰ ਉਹਦੀ ਗੱਲ ਨਾ ਗੋਲਦੀ। ਦੋਨਾਂ ਦੇ ਵਿੱਚ ਲੜਾਈ ਝਗੜਾ ਰਹਿਣ ਲੱਗਦਾ। ਸੀਮਾ ਦੇਵ ਨੂੰ ਕਹਿੰਦੀ ਕਿ ਤੂੰ ਆਪਣੇ ਮਾਂ-ਪਿਓ ਪਿੱਛੇ ਲੱਗ ਕੇ ਮੇਰੇ ਨਾਲ ਲੜਦਾ। ਦੇਵ ਉਹਨੂੰ ਬੜਾ ਸਮਝਾਉਂਦਾ ਪਰ ਉਹ ਸਮਝਦੀ ਨਾ। ਇਸੇ ਤਰ੍ਹਾਂ ਦੋਨਾਂ ਦਾ ਲੜਾਈ ਝਗੜਾ ਕਾਫੀ ਵੱਧ ਗਿਆ ਤੇ ਸੀਮਾ ਨੂੰ ਐਂ ਲੱਗਿਆ ਵੀ ਦੇਵ ਤਾਂ ਮੈਨੂੰ ਆਪਣੇ ਅੰਡਰ ਰੱਖਣਾ ਚਾਹੁੰਦਾ।
ਸੀਮਾ ਦੇਵ ਨੂੰ ਕਹਿੰਦੀ ਵੀ ਮੈਂ ਤੈਨੂੰ ਤਲਾਕ ਦੇਣਾ ਚਾਹੁੰਦੀ ਆ। ਦੇਵ ਕਹਿੰਦਾ ਵੀ ਸੀਮਾ, ਤੂੰ ਕੀ ਗੱਲ ਕਰ ਰਹੀ ਆ, ਤੂੰ ਕਮਾਲ ਦੀ ਗੱਲ ਕਰਦੀ ਆ, ਵੀ ਹਜੇ ਤਾਂ ਆਪਣੇ ਵਿਆਹ ਨੂੰ ਸਾਲ ਵੀ ਨਹੀਂ ਹੋਇਆ ਤੇ ਤੂੰ ਤਲਾਕ ਦੀਆਂ ਗੱਲਾਂ ਕਰਦੀ ਆ। ਕਹਿੰਦੀ ਨਹੀਂ, ਬਸ ਮੈਂ ਤੈਨੂੰ ਕਹਿਤਾ ਵੀ ਮੈਂ ਤੈਨੂੰ ਤਲਾਕ ਦੇਣਾ। ਉਹ ਕਹਿੰਦਾ ਵੀ ਚੱਲ ਕੋਈ ਨਾ, ਤੂੰ ਐਂ ਕਰ, ਤੂੰ ਤਲਾਕ ਤਾਂ ਮੈਨੂੰ ਦੇ ਲਈ, ਵੀ ਪਹਿਲਾਂ ਤੂੰ ਮੇਰੇ ਬਿਨਾਂ ਰਹਿ ਕੇ ਦੇਖ ਵੀ ਰਹਿ ਲੇਂਗੀ। ਕਹਿੰਦੀ ਰਹਿਣ ਨੂੰ ਕੀ ਆ, ਪਹਿਲਾਂ ਵੀ ਤਾਂ ਮੈਂ ਤੇਰੇ ਬਿਨਾਂ ਰਹਿੰਦੀ ਸੀ। ਉਹ ਕਹਿੰਦਾ ਵੀ ਉਦੋਂ ਗੱਲ ਹੋਰ ਸੀ, ਉਦੋਂ ਆਪਾਂ ਇੱਕ ਦੂਜੇ ਦੀ ਜ਼ਿੰਦਗੀ 'ਚ ਨਹੀਂ ਆਏ ਸੀ, ਹੁਣ ਆਪਾਂ ਦੋਨੋਂ ਇੱਕ ਦੂਜੇ ਦੀ ਜ਼ਿੰਦਗੀ 'ਚ ਆ ਚੁੱਕੇ ਆ, ਵੀ ਹੁਣ ਐਂ ਰਹਿਣਾ ਔਖਾ। ਚਲੋ ਉਹ ਕਹਿੰਦੀ ਵੀ ਠੀਕ ਹੈ ਫਿਰ, ਵੀ ਮੈਂ ਦੇਖਦੀ ਆ ਵੀ ਮੈਂ ਦੋ ਮਹੀਨੇ ਬਾਅਦ, ਜੇ ਮੈਂ ਦੋ ਮਹੀਨੇ ਰਹਿ ਪਈ, ਉਸ ਤੋਂ ਬਾਅਦ ਮੈਂ ਤਲਾਕ ਦੇ ਕਾਗਜ਼ ਭੇਜੂੰਗੀ। ਚਲੋ ਭਈ ਸੀਮਾ ਜਿਹੜੀ ਉਹ ਆਪਣੀ ਮਾਂ ਕੋਲ ਚਲੀ ਜਾਂਦੀ ਆ। ਸੀਮਾ ਦੀ ਮਾਂ ਵੀ ਉਹਨੂੰ ਬੜਾ ਸਮਝਾਉਂਦੀ ਆ ਵੀ ਤੈਨੂੰ ਉਹਨਾਂ ਨੇ ਕੁਛ ਗਲਤ ਨਹੀਂ ਕਿਹਾ, ਵੀ ਤੂੰ ਐਂ ਕਿਵੇਂ ਬਦਲ ਸਕਦੀ ਐ ਇੰਨੀ ਛੇਤੀ। ਪਰ ਸੀਮਾ ਜਿਹੜੀ ਉਹ ਆਪਣੀਆਂ ਸਹੇਲੀਆਂ ਦੇ ਨਾਲ ਉਵੇਂ ਜਾਂਦੀ ਆ, ਉਵੇਂ ਤੁਰੀ ਫਿਰਦੀ ਆ, ਉਹ ਤੇ ਕੋਈ ਅਸਰ ਨਹੀਂ ਹੁੰਦਾ ਹੈਗਾ। ਤੇ ਸੀਮਾ ਦੀ ਮਾਂ ਵੀ ਸੀਮਾ ਤੋਂ ਤੰਗ ਆ ਜਾਂਦੀ ਆ। ਜਦੋਂ ਹੌਲੀ ਹੌਲੀ ਸੀਮਾ ਨੂੰ ਇਹ ਪਤਾ ਲੱਗਦਾ ਵੀ ਪਹਿਲਾਂ ਤਾਂ ਮੈਂ ਖੁੱਲ੍ਹੇ ਪੈਸੇ ਡਾਉਂਦੀ ਸੀ, ਮੈਨੂੰ ਮਿਲਦੇ ਸੀ, ਵੀ ਮੇਰੀ ਮਾਂ ਦੇ ਘਰ ਦਾ ਤਾਂ ਗੁਜ਼ਾਰਾ ਹੀ ਮਸਾਂ ਚੱਲਦਾ। ਤੇ ਉਹ ਦੋ ਤਿੰਨ ਕੁ ਮਹੀਨੇ ਰਹਿ ਕੇ ਤਲਾਕ ਦੇ ਪੇਪਰ ਭੇਜ ਦਿੰਦੀ ਆ। ਤੇ ਉਧਰੋਂ ਦੇਵ ਆ ਜਿਹੜਾ, ਉਹ ਵੀ ਇਹੀ ਸੋਚਦਾ ਵੀ ਜੇ ਮੈਂ ਹੁਣ ਸੀਮਾ ਅੱਗੇ ਝੁਕ ਗਿਆ ਵੀ ਉਹਨੇ ਆਪਣਾ ਨੇਚਰ ਨਹੀਂ ਬਦਲਣਾ, ਵੀ ਚੱਲ ਫਿਰ ਉਹਨੂੰ ਵੇਖ ਹੀ ਲੈਣ ਦੇ ਹੁਣ। ਕਿਉਂਕਿ ਸੀਮਾ ਦੇ ਸੱਸ ਸਹੁਰੇ ਵੀ ਨਹੀਂ ਚਾਹੁੰਦੇ ਸੀ, ਦੇਵ ਦੇ ਮਾਂ ਪਿਓ ਵੀ ਬਿਲਕੁਲ ਨਹੀਂ ਸੀ ਚਾਹੁੰਦੇ ਕਿ ਦੇਵ ਜਾਵੇ ਨੀਵਾਂ ਹੋ ਕੇ, ਕਿਉਂਕਿ ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਚਲੋ ਸੀਮਾ ਜਦੋਂ ਆਪਣੇ ਪਤੀ ਬਿਨਾਂ ਰਹਿੰਦੀ ਆ ਹਨਾ, ਤੇ ਉਹਨੂੰ ਇਹ ਮਹਿਸੂਸ ਹੁੰਦਾ ਵੀ ਮੈਨੂੰ ਕੋਈ ਕੰਮ ਕਰਨਾ ਪਊਗਾ। ਉਹਦੀ ਐਸ਼ ਪ੍ਰਸਤੀ ਜਦੋਂ ਖਤਮ ਹੋਣ ਲੱਗਦੀ ਆ ਤਾਂ ਫਿਰ ਸੀਮਾ ਜਿਹੜੀ ਉਹ ਚਾਹ ਦਾ ਇੱਕ ਠੇਲਾ ਲੈ ਲੈਂਦੀ ਆ ਤੇ ਚਾਹ ਦੀ ਦੁਕਾਨ ਕਰ ਲੈਂਦੀ ਆ। ਚਾਹ ਦੀ ਦੁਕਾਨ ਕਰਦੀ ਆ ਤੇ ਇੱਕ ਦਿਨ ਰਾਤ ਨੂੰ ਕੋਈ ਮੁੰਡਾ ਆਉਂਦਾ, ਚਾਹ ਪੀਣ ਆਉਂਦਾ। ਉਹ ਵੇਖਦਾ ਵੀ ਹਨਾ ਇੱਕ ਸੋਹਣੀ ਸੁਨੱਖੀ ਕੁੜੀ ਆ ਜਿਹੜੀ ਚਾਹ ਦਾ ਠੇਲਾ ਲਾ ਕੇ ਖੜੀ ਆ। ਚਲੋ ਚਾਹ ਜਦੋਂ ਉਹਨੂੰ ਕਹਿੰਦਾ ਵੀ ਚਾਹ ਚਾਹੀਦੀ ਆ ਮੈਨੂੰ, ਉਹਨੂੰ ਕਹਿੰਦੀ ਵੀ ਤੂੰ ਜਾ ਕੇ ਬਹਿ ਜਾ, ਚਾਹ ਮੈਂ ਲਿਆਉਣੀ ਆ। ਸੀਮਾ ਜਦੋਂ ਚਾਹ ਲੈ ਕੇ ਜਾਂਦੀ ਆ ਤਾਂ ਉਹ ਮੁੰਡੇ ਨੂੰ ਐਂ ਲੱਗਦਾ ਵੀ ਇਹ ਕੁੜੀ ਮੈਂ ਕਿਤੇ ਵੇਖੀ ਲੱਗਦੀ ਆ। ਉਹ ਨਾ ਚਾਹ 'ਚ ਘੱਟ ਧਿਆਨ ਤੇ ਸੀਮਾ 'ਚ ਵੱਧ ਹੁੰਦਾ ਤੇ ਉਹ ਯਾਦ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਉਹਦੇ ਯਾਦ ਆਉਂਦਾ ਵੀ ਇਹ ਤਾਂ ਦੇਵ ਦੀ ਪਤਨੀ ਆ, ਜਿਹੜਾ ਕਾਲਜ ਦੇ ਵਿੱਚ ਪੜ੍ਹਦਾ ਹੁੰਦਾ ਸੀ ਤੇ ਇਹਨਾਂ ਨੇ ਲਵ ਮੈਰਿਜ ਵੀ ਕਰਵਾ ਲਈ ਸੀ, ਵੀ ਇੱਥੇ ਕਿਵੇਂ। ਚਲੋ ਉਹ ਨਾ ਬੜਾ ਸੋਚਦਾ ਸੋਚਦਾ ਉਹ ਤੇ ਉਸ ਤੋਂ ਬਾਅਦ ਉਹਦੇ ਬੈਠੇ ਬੈਠੇ ਤਿੰਨ ਚਾਰ ਮੁੰਡੇ ਆਉਂਦੇ ਆ ਜਿਨ੍ਹਾਂ ਦੀ ਡਰਿੰਕ ਕੀਤੀ ਹੁੰਦੀ ਆ ਤੇ ਉਹ ਸੀਮਾ ਨਾਲ ਆ ਕੇ ਮਸ਼ਕਰੀਆਂ ਜਿਹੀਆਂ ਕਰਦੇ ਆ, ਉਹਨੂੰ ਛੇੜਨ ਦੀ ਕੋਸ਼ਿਸ਼ ਕਰਦੇ ਆ। ਸੀਮਾ ਉਹਨਾਂ ਨੂੰ ਕਹਿੰਦੀ ਵੀ ਜੇ ਚਾਹ ਪੀਣੀ ਆ ਤਾਂ ਪੀਓ, ਨਹੀਂ ਇੱਥੋਂ ਤੁਰਦੇ ਬਣੋ। ਚਲ ਸੀਮਾ ਉਹਨਾਂ ਨਾਲ ਬਹਿਸ ਕਰਦੀ ਆ ਤੇ ਜਿਹੜਾ ਉਹ ਦੇਵ ਦਾ ਦੋਸਤ ਹੁੰਦਾ ਉਹ ਸਾਰਾ ਕੁਝ ਵੇਖੀ ਜਾਂਦਾ ਹੁੰਦਾ। ਜਦੋਂ ਉਹ ਮੁੰਡੇ ਜ਼ਿਆਦਾ ਬੋਲਣ ਲੱਗਦੇ ਆ ਤਾਂ ਫਿਰ ਉਹ ਆ ਕੇ ਉਹਨਾਂ ਨੂੰ ਰੋਕਦਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਇਕੱਲੀ ਕੁੜੀ ਵੇਖ ਕੇ ਤੁਸੀਂ ਕਿਹੋ ਜਿਹਾ ਬਿਹੇਵ ਕਰਦੇ ਹੋ, ਤੁਸੀਂ ਇੱਥੋਂ ਚਲੇ ਜਾਓ, ਨਹੀਂ ਮੈਂ ਪੁਲਿਸ ਬੁਲਾਉਣਾ। ਚਲੋ ਪੁਲਿਸ ਦੇ ਨਾਮ ਤੋਂ ਉਹ ਮੁੰਡੇ ਆ ਜਿਹੜੇ ਤੁਰ ਜਾਂਦੇ ਆ। ਉਸ ਤੋਂ ਬਾਅਦ ਸੀਮਾ ਉਸ ਮੁੰਡੇ ਵੱਲ ਵੇਖਦੀ ਆ। ਸੀਮਾ ਨੂੰ ਨਹੀਂ ਪਤਾ ਹੁੰਦਾ ਵੀ ਇਹ ਦੇਵ ਦਾ ਦੋਸਤ ਆ, ਪਰ ਉਹਨੂੰ ਪਤਾ ਲੱਗ ਜਾਂਦਾ। ਤੇ ਉਸ ਤੋਂ ਬਾਅਦ ਉਹ ਦੋਸਤ ਆ ਜਿਹੜਾ ਅਗਲੇ ਦਿਨ ਦੇਵ ਨੂੰ ਫੋਨ ਕਰਦਾ ਤੇ ਦੇਵ ਨੂੰ ਕਹਿੰਦਾ ਵੀ ਭਾਬੀ ਦਾ ਕੀ ਹਾਲ ਆ। ਦੇਵ ਉਹਨੂੰ ਕਹਿੰਦਾ ਵੀ ਤੇਰੀ ਭਾਬੀ ਤਾਂ ਮੇਰੇ ਨਾਲ ਨਹੀਂ ਰਹਿੰਦੀ, ਉਹ ਤਾਂ ਮੇਰੇ ਤੋਂ ਅਲੱਗ ਹੋ ਗਈ।
ਤਾਂ ਉਹ ਪੁੱਛਦਾ ਵੀ ਕੀ ਗੱਲ ਹੋ ਗਈ, ਤੁਸੀਂ ਤਾਂ ਇੰਨਾ ਜ਼ਿਆਦਾ ਇੱਕ ਦੂਜੇ ਨੂੰ ਚਾਹੁੰਦੇ ਸੀ, ਤੁਹਾਡੇ 'ਚ ਇੰਨਾ ਪਿਆਰ ਸੀ, ਵੀ ਹੁਣ ਕੀ ਫਰਕ ਪੈ ਗਿਆ? ਤਾਂ ਦੇਵ ਆ ਜਿਹੜਾ ਉਹ ਸਾਰੀ ਗੱਲ ਆਪਣੇ ਦੋਸਤ ਨੂੰ ਦੱਸਦਾ। ਤਾਂ ਉਹਦਾ ਦੋਸਤ ਕਹਿੰਦਾ ਵੀ ਜੇ ਮੈਂ ਤੈਨੂੰ ਇੱਕ ਗੱਲ ਕਹਾਂ, ਤੈਨੂੰ ਬੁਰੀ ਲੱਗੂਗੀ, ਕੀ ਤੈਨੂੰ ਸੀਮਾ ਬਿਨਾਂ ਰਹਿਣਾ ਵਧੀਆ ਲੱਗਦਾ? ਉਹ ਕਹਿੰਦਾ ਵੀ ਬਿਲਕੁਲ ਵੀ ਨਹੀਂ, ਮੈਨੂੰ ਸੀਮਾ ਦੀ ਬਹੁਤ ਯਾਦ ਆਉਂਦੀ ਆ, ਮੈਂ ਚਾਹਣਾ ਵੀ ਸੀਮਾ ਮੈਨੂੰ ਫੋਨ ਕਰੇ, ਮੇਰੇ ਕੋਲੇ ਵਾਪਸ ਆਵੇ, ਪਰ ਉਹ ਆਉਂਦੀ ਨਹੀਂ ਹੈਗੀ। ਤਾਂ ਚਲੋ ਉਹ ਮੁੰਡਾ ਜਿਹੜਾ ਉਹ ਦੇਵ ਨੂੰ ਦੱਸਦਾ ਵੀ ਤੇਰੀ ਸੀਮਾ ਜਿਹੜੀ ਚਾਹ ਦਾ ਠੇਲਾ ਲੈ ਕੇ ਖੜੀ ਹੁੰਦੀ ਆ, ਚਾਹ ਬਣਾਉਂਦੀ ਆ ਉਹ, ਉਹਦੀ ਹਾਲਤ ਆ ਜਿਹੜੀ ਉਹ ਹੋਰ ਵੀ ਪਹਿਲਾਂ ਨਾਲੋਂ ਖਰਾਬ ਹੋਈ ਪਈ ਆ। ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਤੋਂ ਉਹ ਇੰਨੀ ਵਧੀਆ ਸੀ, ਹੁਣ ਤਾਂ ਉਹ ਲੱਗਦੀ ਨਹੀਂ ਹੈਗੀ ਵੀ ਸੀਮਾ ਹੁੰਦੀ ਆ। ਵੀ ਮੈਂ ਕੱਲ੍ਹ ਗਿਆ ਸੀ ਉੱਥੇ ਚਾਹ ਪੀਣ ਤੇ ਇਸ ਹਨਾ ਹਾਲਤ ਦੇ ਵਿੱਚ ਉਹ ਹੈਗੀ ਆ, ਵੀ ਮੈਨੂੰ ਇਸ ਗੱਲ ਦਾ ਦੁੱਖ ਹੋਇਆ, ਕਿਉਂਕਿ ਜਦੋਂ ਉਹ ਚਾਹ ਬਣਾਉਂਦੀ ਆ ਤਾਂ ਤਰ੍ਹਾਂ ਤਰ੍ਹਾਂ ਦੇ ਲੋਕ ਆ ਕੇ ਉਹਨੂੰ ਮਸ਼ਕਰੀਆਂ ਵੀ ਕਰਦੇ ਆ, ਪਰ ਉਹਦੀ ਕੀ ਖਬਰਾਂ ਕਿੱਡੀ ਕੁ ਮਜਬੂਰੀ ਹੋਊਗੀ ਜਿਹੜਾ ਉਹ ਚਾਹ ਦਾ ਠੇਲਾ ਲਾਉਂਦੀ ਆ। ਤਾਂ ਦੇਵ ਕਹਿੰਦਾ ਵੀ ਠੀਕ ਹੈ, ਚੱਲ ਮੈਂ ਜਾਊਂਗਾ। ਅਗਲੇ ਦਿਨ ਨਾ ਦੇਵ ਉੱਥੇ ਚਲਿਆ ਜਾਂਦਾ ਜਿੱਥੇ ਉਹਨੇ ਚਾਹ ਦਾ ਠੇਲਾ ਲਾਇਆ ਹੁੰਦਾ। ਦੇਵ ਜਾ ਕੇ ਬਹਿ ਜਾਂਦਾ। ਹੁਣ ਉਹਦਾ ਕਿਹੜਾ ਕੋਈ ਵੇਟਰ ਰੱਖਿਆ ਸੀ ਜਾਂ ਉਹ ਰੱਖਿਆ ਸੀ, ਸੀਮਾ ਨੇ ਆਪ ਹੀ ਆਉਣਾ ਹੁੰਦਾ। ਸੀਮਾ ਜਦੋਂ ਦੇਖਦੀ ਆ ਵੀ ਮੇਰਾ ਕੋਈ ਗਾਹਕ ਆਇਆ ਹੋਇਆ ਤਾਂ ਕੋਲ ਜਾਂਦੀ ਆ ਤੇ ਕਹਿੰਦੀ ਆ, ਸਾਹਿਬ ਆਪ ਕਿਆ ਲਓਗੇ, ਚਾਏ ਜਾਂ ਕੌਫੀ? ਜਦੋਂ ਉਹ ਇੰਨੀ ਗੱਲ ਕਹਿੰਦੀ ਆ ਤੇ ਦੇਵ ਆ ਜਿਹੜਾ ਉੱਪਰ ਵੇਖਦਾ ਤੇ ਸੀਮਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਉਹਨੂੰ ਵੇਖ ਕੇ। ਸੀਮਾ ਉਦੋਂ ਹੀ ਦੇਵ ਦੇ ਪੈਰ ਫੜ ਲੈਂਦੀ ਆ ਤੇ ਉਹਨੂੰ ਕਹਿੰਦੀ ਆ, ਦੇਵ ਤੂੰ ਸ਼ੁਕਰ ਹੈ ਤੂੰ ਆ ਗਿਆ, ਤੂੰ ਚਾਹ ਪੀਣ ਦੇ ਬਹਾਨੇ ਆਇਆ, ਜਿਵੇਂ ਮਰਜ਼ੀ ਆਇਆ, ਤੂੰ ਮੇਰੇ ਸਾਹਮਣੇ ਤਾਂ ਆ ਗਿਆ। ਤੇਰੇ ਬਿਨਾਂ ਮੇਰੀ ਹਾਲਤ ਆ ਜਿਹੜੀ ਉਹ ਬਿਲਕੁਲ ਵੀ ਠੀਕ ਨਹੀਂ ਹੈਗੀ, ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ। ਤਾਂ ਦੇਵ ਉਹਨੂੰ ਖੜੀ ਕਰਦਾ, ਉਹਨੂੰ ਨਾਲ ਕੁਰਸੀ ਤੇ ਬਿਠਾਉਂਦਾ ਤੇ ਉਹਦਾ ਹੱਥ ਫੜ ਕੇ ਕਹਿੰਦਾ ਵੀ ਜੇ ਤੈਨੂੰ ਆਪਣੀ ਗਲਤੀ ਤੇ ਪਛਤਾਵਾ ਫਿਰ ਤੂੰ ਵਾਪਸ ਕਿਉਂ ਨਹੀਂ ਆਈ? ਉਹ ਕਹਿੰਦੀ ਵੀ ਮੈਂ ਆਵਾਂ ਕਿਹੜੇ ਮੂੰਹ, ਜਿਹੜੇ ਹਿਸਾਬ ਨਾਲ ਮੈਂ ਤੇਰੇ ਨਾਲ ਬਿਹੇਵ ਕੀਤਾ, ਤੇਰੇ ਮਾਂ ਪਿਓ ਨਾਲ ਬਿਹੇਵ ਕੀਤਾ, ਵੀ ਮੈਨੂੰ ਤਾਂ ਉਹੀ ਸ਼ਰਮ ਆਉਂਦੀ ਆ। ਤਾਂ ਦੇਵ ਕਹਿੰਦਾ ਵੀ ਤੈਨੂੰ ਪਤਾ ਮੈਂ ਤੇਰੀ ਯਾਦ ਦੇ ਵਿੱਚ ਪਲ ਪਲ ਮਰਿਆ, ਮੈਂ ਤੇਰੇ ਨਾਲ ਰਿਸ਼ਤਾ ਨਿਭਾਉਣ ਲਈ ਜੋੜਿਆ ਸੀ, ਨਾ ਕਿ ਤੋੜਨ ਲਈ। ਮੈਂ ਬਹੁਤ ਤੇਰੀ ਵੇਟ ਕੀਤੀ, ਮੈਨੂੰ ਆਏਂ ਸੀ ਅੱਜ ਨਹੀਂ ਤਾਂ ਕੱਲ੍ਹ ਤੂੰ ਜ਼ਰੂਰ ਆਵੇਂਗੀ। ਸੀਮਾ ਕਹਿੰਦੀ, ਦੇਵ ਮੈਂ ਆਉਣਾ ਚਾਹੁੰਦੀ ਸੀ, ਪਰ ਮੈਂ ਆਉਂਦੀ ਕਿਹੜੇ ਮੂੰਹ, ਤੂੰ ਮੈਨੂੰ ਆਪ ਹੀ ਦੱਸ ਦੇ। ਉਹ ਕਹਿੰਦਾ ਚੱਲ ਫਿਰ ਅੱਜ ਤੋਂ ਬਾਅਦ ਤੈਨੂੰ ਇੱਥੇ ਚਾਹ ਦਾ ਠੇਲਾ ਲਾਉਣ ਦੀ ਕੋਈ ਲੋੜ ਨਹੀਂ, ਜੇ ਤੈਨੂੰ ਮੇਰੇ ਨਾਲ ਰਹਿਣਾ ਮਨਜ਼ੂਰ ਆ ਤਾਂ ਮੈਂ ਤੈਨੂੰ ਨਾਲ ਰੱਖਣ ਲਈ ਤਿਆਰ ਆ। ਸੀਮਾ ਉਹ ਉਹਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਵੀ ਮੈਂ ਤਰਸ ਗਈ ਆ ਤੇਰੇ ਬਿਨਾਂ, ਵਾਕਈ ਮੈਂ ਆਪਣੀ ਔਕਾਤ ਭੁੱਲ ਗਈ ਸੀ, ਮੈਨੂੰ ਇਹ ਨਹੀਂ ਸੀ ਯਾਦ ਰਿਹਾ ਕਿ ਮੇਰੇ ਸੰਸਕਾਰ ਕੀ ਆ, ਮੇਰੇ ਕਰਤੱਵ ਕੀ ਆ, ਮੇਰੇ ਫਰਜ਼ ਕੀ ਆ। ਤੇ ਨਾਲ ਹੀ ਉਹ ਕਹਿੰਦੀ ਆ ਵੀ ਕੀ ਮੰਮੀ ਪਾਪਾ ਮੈਨੂੰ ਅਪਣਾ ਲੈਣਗੇ? ਦੇਵ ਕਹਿੰਦਾ ਮੇਰੇ ਮਾਂ ਪਿਓ ਅੱਜ ਵੀ ਮੇਰੇ ਤੋਂ ਬਾਹਰ ਨਹੀਂ ਹੈਗੇ, ਪਰ ਇਹਦੇ ਲਈ ਤੈਨੂੰ ਆਪਣੀਆਂ ਜਿਹੜੀਆਂ ਕੁਝ ਗੱਲਾਂ ਨੇ ਉਹ ਬਦਲਣੀਆਂ ਪੈਣਗੀਆਂ। ਇੱਕ ਸੰਸਕਾਰੀ ਨੂੰਹ ਕੀ ਹੁੰਦੀ ਆ, ਉਹ ਕਿਵੇਂ ਰਹਿੰਦੀ ਆ, ਘਰ ਦੇ ਵਿੱਚ ਕਿਵੇਂ ਵਿਚਰਨਾ, ਤੈਨੂੰ ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ। ਮੈਂ ਤੇਰੀ ਆਜ਼ਾਦੀ ਤੇ ਕਦੇ ਰੋਕ ਨਾ ਪਹਿਲਾਂ ਲਾਈ ਸੀ ਨਾ ਹੁਣ ਲਾਵਾਂ, ਪਰ ਆਜ਼ਾਦੀ ਦੀ ਵੀ ਇੱਕ ਲਿਮਟ ਹੁੰਦੀ ਆ, ਮਾਇਨੇ ਹੁੰਦੇ ਨੇ।
ਅੱਧੀ ਅੱਧੀ ਰਾਤ ਤੱਕ ਸ਼ਰਾਬ ਪੀਣੀ, ਬਾਹਰ ਜਾਣਾ, ਛੋਟੇ ਕੱਪੜੇ ਪਾਉਣੇ, ਇਹ ਕੋਈ ਆਜ਼ਾਦੀ 'ਚ ਨਹੀਂ ਆਉਂਦਾ। ਦੇਖ, ਜੇ ਤੈਨੂੰ ਮੇਰੀਆਂ ਗੱਲਾਂ ਮਨਜ਼ੂਰ ਨੇ ਤਾਂ ਮੈਂ ਤੈਨੂੰ ਲਿਜਾਣ ਲਈ ਅੱਜ ਵੀ ਤਿਆਰ ਹਾਂ। ਮੈਂ ਆਪਣੇ ਮੰਮੀ ਪਾਪਾ ਨਾਲ ਗੱਲ ਕਰੂੰ, ਹੁਣ ਤੂੰ ਸੋਚ ਲਾ ਤੇ ਸੋਚ ਕੇ ਤਿੰਨ ਦਿਨਾਂ ਬਾਅਦ ਮੈਨੂੰ ਫੈਸਲਾ ਸੁਣਾਈ। ਤਾਂ ਸੀਮਾ ਜਿਹੜੀ ਉਹ ਕਹਿੰਦੀ ਵੀ ਤਿੰਨ ਦਿਨ ਬਾਅਦ ਵੀ ਮੇਰਾ ਫੈਸਲਾ ਇਹੀ ਹੋਊ, ਤੂੰ ਮੇਰਾ ਫੈਸਲਾ ਅੱਜ ਹੀ ਸੁਣ ਜਾ ਵੀ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ, ਬਸ ਤੂੰ ਮੈਨੂੰ ਇੱਕ ਮੌਕਾ ਦੇ ਦੇ। ਚਲੋ ਦੇਵ ਆ ਜਿਹੜਾ ਉਹ ਘਰ ਚਲਿਆ ਜਾਂਦਾ। ਘਰ ਜਾ ਕੇ ਉਹ ਆਪਣੇ ਮੰਮੀ ਪਾਪਾ ਨੂੰ ਸਾਰੀ ਗੱਲ ਦੱਸਦਾ ਤੇ ਉਹਨਾਂ ਨੂੰ ਕਹਿੰਦਾ ਵੀ ਜਿਵੇਂ ਵੀ ਆ ਸੀਮਾ ਹੈਗੀ ਤਾਂ ਆਪਣੇ ਘਰ ਦੀ ਨੂੰਹ ਆ ਨਾ, ਤੁਹਾਡੀ ਨੂੰਹ ਆ। ਚਲੋ ਉਹਦੇ ਤੋਂ ਗਲਤੀ ਹੋਈ ਤੇ ਹੁਣ ਉਹਨੂੰ ਆਪਣੀ ਗਲਤੀ ਦਾ ਪਛਤਾਵਾ, ਆਪਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ। ਚਲੋ ਉਹਦੇ ਘਰ ਦੇ ਵਿੱਚ ਪਿਓ ਨਹੀਂ ਸੀ, ਭਰਾ ਛੋਟਾ ਸੀ, ਤਾਂ ਹੀ ਉਹਨੂੰ ਰਹਿਣ ਸਹਿਣ ਦਾ ਪਤਾ ਨਹੀਂ ਸੀ, ਨਿਆਣੀ ਉਮਰ ਦੀ ਸੀਗੀ, ਕੋਈ ਗੱਲ ਨਹੀਂ ਆਪਾਂ ਸਮਝਾ ਲਵਾਂਗੇ। ਤਾਂ ਸੀਮਾ ਦੇ ਸੱਸ ਸਹੁਰਾ ਕਹਿੰਦੇ ਵੀ ਸਾਨੂੰ ਪੁੱਤ ਕੋਈ ਇਤਰਾਜ਼ ਨਹੀਂ, ਜੇ ਤੈਨੂੰ ਲੱਗਦਾ ਵੀ ਸੀਮਾ ਬਦਲ ਚੁੱਕੀ ਆ ਤਾਂ ਤੂੰ ਉਹਨੂੰ ਲਿਆ ਸਕਦਾ। ਉਸ ਤੋਂ ਬਾਅਦ ਦੇਵ ਸੀਮਾ ਦੇ ਘਰ ਜਾਂਦਾ ਤੇ ਆਪਣੀ ਸੱਸ ਨੂੰ ਕਹਿੰਦਾ ਕਿ ਮੈਨੂੰ ਉਮੀਦ ਆ ਵੀ ਹੁਣ ਸੀਮਾ ਜਿਹੜੀ ਬਦਲ ਚੁੱਕੀ ਹੋਊਗੀ ਤੇ ਇਹਨੂੰ ਪਤਾ ਲੱਗ ਗਿਆ ਹੋਣਾ ਵੀ ਸਹੁਰੇ ਪਰਿਵਾਰ 'ਚ ਕਿਵੇਂ ਰਹਿਣਾ, ਮੈਂ ਇਹਨੂੰ ਲੈਣ ਲਈ ਆਇਆ। ਸੀਮਾ ਦੀ ਮਾਂ ਜਿਹੜੀ ਦੇਵ ਦਾ ਧੰਨਵਾਦ ਕਰਦੀ ਹੈ, ਕਹਿੰਦੀ ਪੁੱਤ ਸ਼ੁਕਰ ਹੈ ਤੂੰ ਮੇਰਾ ਬਹੁਤ ਵੱਡਾ ਬੋਝ ਹਲਕਾ ਕਰਤਾ। ਭਾਵੇਂ ਇਹ ਚਾਹ ਦੀ ਰੇਹੜੀ ਲਾਉਂਦੀ ਸੀ, ਪਰ ਉੱਥੇ ਜਿਸ ਤਰ੍ਹਾਂ ਦੇ ਲੋਕ ਆਉਂਦੇ ਸੀ ਤੇ ਇਹਨੂੰ ਜਿਸ ਤਰ੍ਹਾਂ ਬੋਲਦੇ ਸੀ ਵੀ ਮੇਰਾ ਮਰਨ ਹੋ ਜਾਂਦਾ ਸੀ। ਸ਼ੁਕਰ ਹੈ ਤੂੰ ਆਪਣੇ ਘਰ ਦੀ ਇੱਜ਼ਤ ਬਚਾ ਲਈ ਤੇ ਤੂੰ ਇਹਨੂੰ ਲੈਣ ਆ ਗਿਆ। ਤਾਂ ਚਲੋ ਦੇਵ ਆ ਜਿਹੜਾ ਸੀਮਾ ਨੂੰ ਲੈ ਕੇ ਆਪਣੇ ਘਰ ਆਉਂਦਾ। ਸੀਮਾ ਆਪਣੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਉਂਦੀ ਆ ਤੇ ਪੈਰਾਂ 'ਚ ਡਿੱਗ ਕੇ ਹੀ ਉਹਨਾਂ ਤੋਂ ਮਾਫੀ ਮੰਗਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਅੱਜ ਤੋਂ ਬਾਅਦ ਤੁਹਾਨੂੰ ਮੇਰੇ ਨਾਲ ਕੋਈ ਸ਼ਿਕਵਾ ਨਹੀਂ ਹੋਊਗਾ, ਮੇਰੇ ਨਾਲ ਕੋਈ ਵੀ ਤੁਹਾਨੂੰ ਸ਼ਿਕਾਇਤ ਨਹੀਂ ਹੋਊ, ਕਿਉਂਕਿ ਮੈਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਪਲੀਜ਼ ਮੈਨੂੰ ਆਖਰੀ ਵਾਰ ਮਾਫ ਕਰ ਦਿਓ। ਤਾਂ ਦੇਵ ਦੇ ਮੰਮੀ ਡੈਡੀ ਉਹਨੂੰ ਖੜੀ ਕਰਦੇ ਆ ਤੇ ਗਲ ਨਾਲ ਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੂੰ ਸਾਡੀਆਂ ਧੀਆਂ ਵਰਗੀ ਆ, ਅਸੀਂ ਤਾਂ ਤੈਨੂੰ ਨੂੰਹ ਕਦੇ ਸਮਝੇ ਹੀ ਨਹੀਂ, ਪਰ ਸਾਨੂੰ ਉਮੀਦ ਆ ਵੀ ਤੂੰ ਵੀ ਆਪਣਾ ਸੁਭਾਅ ਜਿਹੜਾ ਉਹਨੂੰ ਬਦਲ ਲਿਆ ਹੋਵੇਗਾ ਤੇ ਤੈਨੂੰ ਪਤਾ ਹੋਵੇਗਾ ਵੀ ਇੱਕ ਨੂੰਹ ਨੂੰ ਕਿਵੇਂ ਰਹਿਣਾ ਚਾਹੀਦਾ। ਹੁਣ ਸੀਮਾ ਤੇ ਦੇਵ ਦੋਨੋਂ ਬਹੁਤ ਖੁਸ਼ ਸੀ। ਸੀਮਾ ਨੇ ਆਪਣੇ ਆਪ ਨੂੰ ਬਿਲਕੁਲ ਬਦਲ ਲਿਆ ਸੀ, ਉਸ ਘਰ ਦੇ ਮਾਹੌਲ ਦੇ ਅਕੋਰਡਿੰਗ ਉਹ ਇੱਕ ਵਧੀਆ ਨੂੰਹ ਬਣ ਕੇ ਰਹਿੰਦੀ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।